ਲਓ ਬਾਈ ਦੋਸਤੋ, ਮਾਘੀ ਮੇਲਾ ਦੋ ਹਜ਼ਾਰ ਪੱਚੀ ਤੋਂ ਆਪਾਂ ਇੱਕ ਵੀਡੀਓ ਹੋਰ ਕਵਰ ਕਰਦੇ ਆਂ। ਇਹਦੇ 'ਚ ਜ਼ਿਆਦਾਤਰ ਜਾਨਵਰ ਸੇਲ ਵਾਲੇ ਆ। ਬਾਈ ਕਿੰਨੇ ਜਾਨਵਰ ਹੋਣਗੇ ਟੋਟਲ?
ਦਸ ਗਿਆਰਾਂ ਹੈਗੇ ਜੀ।
ਅੱਛਾ, ਦਸ ਗਿਆਰਾਂ ਜਾਨਵਰ ਆ ਤੇ ਦਸ ਗਿਆਰਾਂ ਦੇ ਗਿਆਰਾਂ ਹੀ ਸੇਲ ਤੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜੇ ਪਿੰਡੋਂ ਪਹੁੰਚੇ ਆ ਜੀ ਤੁਸੀਂ ਮੰਡੀ 'ਚ?
ਏਰੀਆ ਮਲੋਟ ਜੀ, ਪਿੰਡ ਸਰਾਵਾਂ ਬੋਦਲਾ।
ਠੀਕ ਆ ਜੀ, ਠੀਕ ਆ। ਆਏ ਸਾਲ ਹੀ ਆਉਣੇ ਆ?
ਹਾਂ, ਇਸ ਸਾਲ।
ਤੇ ਆਪਣੇ ਫਾਰਮ ਤੇ ਵੀ ਇੰਨੇ ਕੁ ਜਾਨਵਰ ਰਹਿੰਦੇ ਆ?
ਚਾਰ ਪੰਜ ਘਰੇ ਹੈਗੇ ਜੀ।
ਠੀਕ ਆ, ਯਾਨੀ ਕਿ ਚੰਗਾ ਰੌਣਕ ਮੇਲਾ ਰਹਿੰਦਾ ਫਾਰਮ ਤੇ।
ਹਾਂ, ਮਿਹਰ ਮਹਾਰਾਜ ਦੀ।
ਠੀਕ ਆ। ਤੇ ਸਟੱਡ ਸਰਵਿਸ ਲਈ ਕੋਈ ਘੋੜਾ ਵੀ ਆਪਣੇ ਕੋਲੇ?
ਨਹੀਂ, ਆਪਣੇ ਮਾਮੇ ਦੇ ਬੇਟੇ ਕੋਲ ਹੈਗਾ ਜੀ ਦਿਲਬਾਗ ਘੋੜੇ ਦਾ, ਮਿੱਡੇ ਵਾਲੇ ਦਾ ਬੱਚਾ ਹੈ।
ਠੀਕ ਆ, ਠੀਕ ਆ, ਠੀਕ ਆ। ਤੇ ਭਰਾ ਜਾਂ ਫਿਰ ਆਪਾਂ ਨਾ ਪਹਿਲਾਂ ਇਹ ਨੁਕਰੀ ਤੋਂ ਸ਼ੁਰੂਆਤ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਦੋਸਤਾਂ ਨੂੰ ਇਹਦੀ ਡਿਟੇਲ ਦੱਸ ਨੁਕਰੀ ਦੀ।
ਇਹ ਵਾਲ ਭੋਰੀ ਸਾਹਿਬ, ਉਮਰ ਦੀ ਚਾਰ ਪੰਜ ਸਾਲ ਦੀ ਹੈ ਜੀ।
ਕਿਵੇਂ ਜੀ?
ਅੱਠ ਮਹੀਨੇ ਗੱਭਣ ਆ ਜੀ ਇਹ।
ਕਿਹੜੇ ਤੋਂ?
ਇਹ ਲਈ ਐ, ਪਤਾ ਨਹੀਂ ਹੁਣ ਕਿਹੜੇ ਤੋਂ ਗੱਭਣ।
ਅੱਛਾ, ਅੱਠ ਮਹੀਨਿਆਂ ਦੀ ਗੱਭਣ ਆ।
ਹਾਂਜੀ।
ਤੇ ਉਮਰ?
ਉਮਰ ਹੋਊਗੀ ਛੇ ਸੱਤ ਸਾਲ ਜੀ ਦੀ।
ਠੀਕ ਆ, ਠੀਕ ਆ। ਤੇ ਬਾਕੀ ਮੁੱਢ ਚ ਹੀ ਦੱਸ ਦੇ ਬਾਈ, ਆਪਣੇ ਜਾਨਵਰ ਤਕਰੀਬਨ ਸਾਰੇ ਸਾਫ਼ ਹੀ ਆ ਬਾਲ ਭੌਰੀਆਂ ਦੇ?
ਸਾਫ ਸਾਫ, ਵਾਲ ਭੋਰੀ ਸਾਰੇ ਸਾਫ ਆ ਜੀ।
ਠੀਕ ਆ। ਤੇ ਹਾਈਟ ਕਿੰਨੀ ਆ ਬਾਈ ਇਹਦੀ?
ਇਹ ਸੱਠ ਕੁ ਹੋਊਗੀ ਇਹਦੀ ਜੀ।
ਠੀਕ ਆ। ਤੇ ਸਵਾਰੀ ਸਵੂਰੀ ਕਰਾਉਂਦੀ ਆ ਚੰਗੀ?
ਸਵਾਰੀ ਨਹੀਂ ਚੜ੍ਹੇ ਨਹੀਂ ਬਈ, ਐਵੇਂ ਕਹੀਏ ਤੈਨੂੰ ਇਹਦੇ ਬਾਰੇ।
ਆ ਇਹ ਗੱਲ ਹੁੰਦੀ ਆ ਮਿੱਤਰੋ, ਬਾਈ ਨੇ ਜਿਹੜੀ ਗੱਲ ਆ ਵੀ ਆਪਾਂ ਤਾਂ ਕਿਤੇ ਕਰੀ ਨਹੀਂ ਵੈਸੇ, ਤੇ ਘੋੜੀ ਕਰਾਉਂਦੀ ਹੋਊ ਸਵਾਰੀ, ਅੱਗੇ ਤੋਂ ਆਈ ਹੋਊ। ਤੇ ਬਾਕੀ ਤੁਸੀਂ ਆ ਕੇ ਮੇਲੇ 'ਚ ਸਵਾਰੀ ਵੀ ਵੇਖ ਸਕਦੇ ਆ, ਚੈੱਕ ਕਰ ਸਕਦੇ ਆ। ਤੇ ਕੀ ਡਿਮਾਂਡ ਕਰਦਾ ਭਰਾ ਇਹਦੀ?
ਸਵਾ ਚਾਰ ਜੀ।
ਸਵਾ ਚਾਰ, ਠੀਕ ਆ ਜੀ। ਤੇ ਅੱਗੇ ਆ ਜਾ ਬਾਈ, ਇਹਦੇ ਬਾਰੇ ਦੱਸ।
ਇਹ ਵਛੇਰਾ ਹੈ ਜੀ, ਪੰਜ ਪੰਜ ਕਿੱਲਿਆਣਾ।
ਵਛੇਰਾ ਜੀ? ਠੀਕ ਆ। ਇਹ ਖਰੀਦਿਆ ਵਾ ਆਪਣਾ?
ਹਾਂਜੀ ਹਾਂਜੀ। ਨਹੀਂ, ਘਰ ਦਾ ਹੀ ਹੈ ਜੀ, ਘੋੜੀ ਦੇ ਇਹਦੀ ਮਾਂ ਦੇਤੀ ਸੀਗੀ ਇਹਦੀ।
ਠੀਕ, ਘਰ ਦਾ ਗਾ? ਠੀਕ ਆ, ਮਾਂ ਦੇ ਵੇਚਤੀ ਸੀ।
ਇਹਦਾ ਪੰਤਾਲੀ ਹਜ਼ਾਰ ਮੰਗਦੇ ਆ ਜੀ।
ਇਹਦਾ ਪੰਤਾਲੀ ਹਜ਼ਾਰ ਆ। ਲਓ ਭਰਾ, ਕੋਈ ਯੂਪੀ ਵਾਲਾ ਭਰਾ ਸੁਣਦਾ ਤਾਂ ਕਰ ਲਿਓ ਸੰਪਰਕ, ਜਾਂ ਕਿਸੇ ਨੇ ਗੁਰੂ ਕੀਆਂ ਲਾਡਲੀਆਂ ਫੌਜਾਂ ਨੂੰ ਅਰਦਾਸੇ ਕਰਾਉਣਾ ਹੋਵੇ ਤਾਂ ਵੀ ਵਛੇਰਾ ਚੰਗਾ ਗਾ। ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਮਿੱਤਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਜਾਨਵਰ ਤੁਹਾਨੂੰ ਕਿੱਦਾਂ ਲੱਗੇ ਇਹ ਵੀ ਜ਼ਰੂਰ ਦੱਸਿਓ। ਤੇ ਆਪਣੇ ਫੇਸਬੁੱਕ ਪੇਜ Dil Dar Bande ਨੂੰ ਫੋਲੋ ਕਰ ਲਓ, ਲਾਈਕ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਘੰਟੀ ਵਾਲਾ ਬਟਨ ਦਬਾ ਲਿਓ। ਹਾਂ ਬਾਈ, ਇਹਦੇ ਬਾਰੇ ਦੱਸ।
ਇਹ ਲਾਲ ਚੰਬੀ ਲਾਲ ਗਲੜੀ, ਇਹ ਤਿੰਨ ਮਹੀਨੇ ਗੱਭਣ ਆ ਜੀ।
ਠੀਕ ਆ। ਤਿੰਨ
ਦਿਲਬਾਗ ਮਿੱਡੇ ਵਾਲੇ ਘੋੜੇ ਦਾ ਬੱਚਾ ਆਪਣੇ ਕੋਲ ਉਹਦੇ ਤੋਂ।
ਉਹਦੇ ਤੋਂ ਗੱਭਣ, ਤਿੰਨ ਮਹੀਨਿਆਂ ਦੀ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਬਾਕੀ ਬਾਈ ਇਹਦੀ ਨਾ ਲੈਂਥ ਬਹੁਤ ਆ ਘੋੜੀ ਦੀ, ਹੈ ਨਾ?
ਹਾਂਜੀ ਹਾਂਜੀ, ਬਹੁਤ ਚੰਗੀ ਘੋੜੀ ਹੈ ਜੀ।
ਲੰਬਾਈ ਤੇ ਹਾਈਟ ਕਿੰਨੀ ਹੈ ਇਹਦੀ?
ਇਹ ਹੋਊਗੀ ਇਕਾਹਠ ਗਈ ਹੋਊਗੀ, ਇਕਾਹਠ ਇੰਚ ਹੋਊਗੀ।
ਹੈਂ? ਠੀਕ ਆ, ਠੀਕ ਆ। ਚੰਗੀ ਦੱਖ ਦਿੰਦੀ ਆ, ਇਕਾਹਠ ਇੰਚ ਦੀ ਆ ਦੋਸਤੋ।
ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਭਰਾ?
ਇਹਦਾ ਢਾਈ ਲੱਖ ਜੀ।
ਠੀਕ ਆ। ਤੇ ਇਹਦੇ ਨਾਲ ਆ ਗਈ
ਇਹ ਮਾਰਵਾੜੀ ਤੋਂ ਗੱਭਣ ਹੈ ਜੀ ਘੋੜਾ।
ਇਹ ਮਾਰਵਾੜੀ ਤੋਂ ਆ?
ਹਾਂਜੀ, ਦੋ ਦੰਦ ਦਾ ਜੀ ਇਹ।
ਠੀਕ ਆ, ਇਹ ਮਾਰਵਾੜੀ ਆ ਗਈ।
ਹਾਂ, ਸੱਚੀ।
ਮੱਥੇ ਪਟਾ ਇਹਦਾ ਪੂਰਾ?
ਹਾਂਜੀ, ਦੋ ਪਰ ਬੱਗੇ ਆ ਜੀ।
ਠੀਕ ਆ, ਮੱਥੇ ਪਟਾ।
ਇਹ ਆਪਣਾ ਦੋਸਤ ਆ, ਉਹਨਾਂ ਦੀ ਹੈ ਜੀ।
ਠੀਕ ਆ, ਠੀਕ ਆ।
ਸਵਾ ਦੋ ਸਵਾ।
ਇੱਕ ਮੂਹਰਲੇ ਪੈਰ ਤੇ ਨਿਸ਼ਾਨ ਆ ਤੇ ਪਿਛਲੇ ਤੇ ਉਹ ਆ, ਦੋਨੇ ਹਨਾ, ਤਿੰਨ ਤਿੰਨ ਹੋ ਗਏ।
ਹਾਂ, ਤਿੰਨ ਪਰ ਕਰ ਲਓ ਜੀ। ਹਾਂ, ਰਾਮ ਰਾਮ ਬਾਬਾ।
ਠੀਕ ਆ।
ਵਧੀਆ ਵਧੀਆ।
ਦੇਖੋ ਦੋਸਤੋ, ਇਹਦੀ ਫਿਰ ਡਿਮਾਂਡ ਦਾ ਪਤਾ ਬਾਈ?
ਢਾਈ ਲੱਖ ਜੀ।
ਢਾਈ ਲੱਖ।
ਹਾਂ, ਆਪਣੇ ਕੋਲ ਇਹ ਰੌਲੀ ਵਾਲੇ ਘੋੜੇ ਬੱਚੀ ਹੈ ਜੀ।
ਇਹ ਰੌਲੀ ਰੌਲੀ ਵਾਲੇ ਦੀ ਆ ਡਾਇਰੈਕਟ ਉਹਦੀ?
ਹਾਂ, ਅਰਜਨ ਦੀ ਹੈ ਜੀ। ਹਾਂਜੀ ਹਾਂਜੀ।
ਠੀਕ ਆ। ਕਿੰਨੇ ਮਹੀਨੇ, ਕਿੰਨੇ ਸਾਲ ਸਾਲ ਦੀ ਹੋ ਗਈ?
ਚੌਦਾਂ ਚੌਦਾਂ ਪੰਦਰਾਂ ਮਹੀਨਿਆਂ ਦੀ ਹੈ ਜੀ ਇਹ।
ਅੱਛਾ, ਚੌਦਾਂ ਪੰਦਰਾਂ ਮਹੀਨਿਆਂ ਦੀ ਹੋ ਗਈ।
ਨਕਾਂਦੀ ਆ। ਅਠਵੰਜਾ ਇੰਚ ਕੱਦਾਂ ਦਾ।
ਠੀਕ ਆ, ਠੀਕ ਆ,
ਇਹਦਾ ਸਵਾ ਦੋ ਲੱਖ ਜੀ।
ਠੀਕ ਆ ਜੀ। ਲਓ ਮਿੱਤਰੋ, ਤੱਕ ਲਓ, ਰੇਟ ਸਮੇਤ ਵੀਡੀਓ ਆ, ਤੇ ਜਿਹੜਾ ਜਾਨਵਰ ਤੁਹਾਨੂੰ ਪਸੰਦ ਆਉਂਦਾ ਤੇ ਭਰਾ ਦੇ ਨਾਲ ਕਰ ਲਿਓ ਸੰਪਰਕ, ਨੰਬਰ ਆਪਾਂ ਲਾ ਦਿਆਂਗੇ। ਅੱਗੇ ਨੁਕਰੀ ਆ ਗਈ ਬਾਈ,
ਹਾਂ, ਨੁਕਰੀ ਆ ਗਈ, ਕਿੰਨਾ ਕੱਦ ਬਾਹਠ ਇੰਚ ਆ ਜੀ।
ਬਾਹਠ ਇੰਚ ਕੱਦ ਆ, ਹੰਬੋਰ ਲਾਈਨ ਦੀ ਘੋੜੀ ਆ।
ਹਾਂਜੀ, ਇਹ ਬੋਰ ਲੈਣ ਦੀ ਘੋੜੀ ਆ ਆਪਣੀ। ਹਾਂਜੀ, ਸਾਡੇ ਘਰ ਦੀ ਹੈ ਜੀ।
ਠੀਕ ਆ, ਕੱਦ ਵੀ ਬਹੁਤ ਆ ਬਾਈ ਇਹਦਾ ਹਨਾ।
ਇਹ ਖਾਲੀ ਹੈ ਜੀ, ਬਾਹਠ ਇੰਚ ਕੱਦ ਆ ਜੀ ਇਹਦਾ।
ਠੀਕ ਆ ਜੀ। ਤੇ ਲਓ ਦੋਸਤੋ, ਇਧਰੋਂ ਕੈਮਰਾ ਮਾਰਦੇ ਆਪਾਂ ਨਾ, ਟਰੈਕਟਰ ਲੰਘ ਜਾਂਦੇ, ਘੋੜੀ ਦਿਖਾਉਣੇ ਆ ਤੁਹਾਨੂੰ। ਲੈਂਥ ਲੂੰਥ ਇਹਦੀ ਕਿੰਨੀ ਕਾ,
ਇਹਦੀ ਸੱਤ ਲੱਖ ਡਿਮਾਂਡ ਕਰਦੇ ਆ ਜੀ।
ਲੈਂਥ ਲੂੰਥ ਦੇਖੋ ਦੋਸਤੋ, ਚੰਗੀ ਲੈਂਥ ਦੀ ਆ ਗਈ। ਤੇ ਸੱਤ ਲੱਖ ਰੁਪਏ ਡਿਮਾਂਡ ਆਈ।
ਹਾਂਜੀ ਹਾਂਜੀ।
ਠੀਕ ਆ। ਲਓ ਮਿੱਤਰੋ,
ਆਹ ਵੀ ਘੋੜੀ ਤਰੇਹਠ ਇੰਚ ਆਈ ਆਪਣੀ, ਚਾਲ ਚੂਲ ਤੁਰਦੀ ਬਹੁਤ ਚੰਗੀ।
ਇੱਕ ਮਿੰਟ ਬਾਈ, ਮਾੜਾ ਜਿਹਾ ਨਾ ਇੱਧਰ ਨਾ ਟਰੈਕਟਰ ਲੰਘੀ ਜਾਂਦੇ ਆਗੇ। ਹੁਣ ਦੱਸ ਬਾਈ।
ਇਹ ਬਾਈ ਤਰੇਹਠ ਇੰਚ ਘੋੜੀ ਆਪਣੀ, ਖਾਲੀ ਆ ਜੀ।
ਠੀਕ ਆ ਜੀ,
ਮਲਾਈ ਦੁਬਾਰਾ ਭਰਾਵਾਂਗੇ ਇਸ ਫੀਸ 'ਚ ਹੀ।
ਠੀਕ ਆ। ਤਰੇਹਠ ਇੰਚ,
ਉਮਰ ਦੀ ਹੈਗੀ ਪੰਜ ਕੁ ਸਾਲ ਦੀ ਤੇ ਇਹਦਾ ਅੱਠ ਲੱਖ ਮੰਗਣੇ ਜੀ।
ਇਹਦਾ ਅੱਠ ਲੱਖ। ਲੰਬਾਈ ਇਹਦੀ ਵੀ ਬਹੁਤ ਆ ਹਨਾ।
ਹਾਂਜੀ ਹਾਂਜੀ, ਬਹੁਤ ਵੱਡੀ ਘੋੜੀ ਹੈ ਜੀ।
ਹੂੰ,
ਹਾਈਟ ਚੈੱਕ ਕਰ ਲੇਗਾ ਕਿ ਤਰੇਹਠ ਇੰਚ ਹੈਗੀ ਹੈ ਜੀ।
ਠੀਕ ਆ, ਠੀਕ ਆ। ਉਹ ਤਾਂ ਫਿਰ ਕਨਫਰਮ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਅੱਗੇ ਬਾਈ?
ਇਹ ਸੂਈ ਆ ਮਗਰ ਜਾ ਮਗਰ ਬੱਚਾ ਹੀ ਇਹਦੇ, ਦੁਬਾਰਾ ਮਲਾਈ ਹੋਈ ਹੈ, ਮਹੀਨਾ ਹੋ ਗਿਆ।
ਅੱਛਾ, ਬੱਚਾ ਜਿਹੜਾ ਥੱਲੇ ਪਿਆ ਇਹ ਆ?
ਹਾਂਜੀ, ਬੱਚਾ ਦੁੱਧ ਪੀਂਦਾ ਜੀ ਹਾਲੇ, ਡੇਢ ਕੁ ਮਹੀਨੇ ਦਾ।
ਅੱਛਾ, ਦੁੱਧ ਪੀਂਦਾ ਬੱਚਾ ਦੋਸਤੋ, ਆਹ ਦੇਖ ਲਓ, ਡੇਢ ਕੁ ਮਹੀਨੇ ਦਾ। ਉਹ ਥੱਲੇ ਖੋਰਲੀਆਂ ਵਿੱਚ ਦੀ ਤੁਹਾਨੂੰ ਨਜ਼ਰ ਆਉਂਦਾ, ਦੁੱਧ ਦੁੱਧ ਪੀ ਕੇ ਤੇ ਮਸਤੀ ਮਨਾਈ ਜਾਂਦਾਗਾ।
ਹਾਂਜੀ ਹਾਂਜੀ।
ਤੇ ਇਹਦੀ ਆਪਦੀ ਹਾਈਟ ਕਿੰਨੀ ਆਈ ਘੋੜੀ ਦੀ?
ਇਕਾਹਠ ਜੀ, ਇਕਾਹਠ ਇੰਚ ਹੈ ਜੀ, ਇਕਾਹਠ ਇੰਚ।
ਇਕਾਹਠ ਇੰਚ ਆ। ਠੀਕ ਆ। ਤੇ ਸਵਾਰੀ ਸੂਰੀ ਇਹ ਕਰਾਉਂਦੀ ਆ ਕਿ ਇਹਦਾ ਵੀ ਬਹੁਤ ਚੰਗਾ ਤੁਰਦੀ ਆ?
ਨਜ਼ਾਰਾ ਲੱਗੀ ਆ, ਕਰਾਉਂਦੀ ਬਹੁਤ ਚੰਗਾ ਤੁਰਦੀ ਹੈ ਜੀ, ਬਹੁਤ ਚੰਗਾ।
ਠੀਕ ਆ। ਇਹ ਭਰਾ ਫਿਰ ਕਿੰਨੇ ਦੀ ਛੱਡ ਦੇਗਾ?
ਇਹ ਢਾਈ ਲੱਖ ਜੀ।
ਠੀਕ ਆ, ਠੀਕ ਆ।
ਅੱਗੇ ਆ ਪੰਜ ਮਹੀਨੇ ਗੱਭਣ ਨੁਕਰੀ ਜੀ।
ਇਹ ਪੰਜ ਮਹੀਨਿਆਂ ਦੀ?
ਹਾਂਜੀ, ਇਹ ਵੀ ਸਵਾਰੀ ਬਹੁਤ ਪਾਸ ਆ ਸਵਾਰੀ ਦੀ।
ਠੀਕ ਆ। ਇਹ ਕਿਹੜੇ ਘੋੜੇ ਤੋਂ ਆ?
ਇਹ ਪਿੱਛੋਂ ਲਈ ਆਈ ਆ ਰਾਜਸਥਾਨ ਚੋਂ, ਉੱਧਰ ਇੱਕ ਘੋੜਾ ਸੀ।
ਅੱਛਾ, ਠੀਕ ਆ, ਠੀਕ। ਲਓ ਮਿੱਤਰੋ, ਆਹ ਘੋੜੀ ਹੈਗੀ, ਕਰ ਲਓ ਇਹਦੇ ਬਾਰੇ ਵੀ ਸੰਪਰਕ।
ਚਾਲ ਚੁਲ ਬਹੁਤ ਚੰਗੀ ਹੈ ਇਹਦੇ ਚ।
ਠੀਕ ਆ, ਠੀਕ। ਤੇ ਇਹ ਤੋਂ ਇਲਾਵਾ ਵਛੇਰਾ ਆ ਗਿਆ, ਵਛੇਰਾ ਗਾ।
ਹਾਂਜੀ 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 ਹਾਂਜੀ।
ਠੀਕ ਆ। ਇਹ ਕਿੰਨੇ ਦਾ ਛੱਡਣਾ ਬਾਈ?
ਚਾਲੀ ਹਜ਼ਾਰ ਦਾ ਜੀ।
ਇਹ ਚਾਲੀ ਦਾ। ਲਓ ਮਿੱਤਰੋ, ਆਹ ਬਾਈ ਦੇ ਨਾ ਜਾਨਵਰ ਸੀਗੇ। ਇੱਕ ਵਾਰੀ ਫੇਰ ਮੈਂ ਤੁਹਾਡਾ ਮੋਟਾ ਜਿਹਾ ਕੈਮਰਾ ਮਾਰ ਦਿੰਦਾ, ਇਧਰੋਂ ਤੱਕ ਲਓ, ਤੇ ਜੋ ਵੀ ਜਾਨਵਰ ਇਹਨਾਂ ਚੋਂ ਪਸੰਦ ਆਉਂਦਾ ਬਾਈ ਨਾਲ ਕਰ ਲਿਓ ਸੰਪਰਕ ਤੇ ਬਾਈ ਨੂੰ ਲਾ ਲਿਓ ਫੋਨ। ਤੇ ਜੇ ਮੰਡੀ 'ਚ ਜ਼ਰੂਰ ਗੇੜਾ ਮਾਰਿਓ, ਕੋਲੇ ਆ ਕੇ ਜਾਨਵਰ ਵੇਖ ਲਿਓ ਤੁਸੀਂ, ਤੇ ਮੰਡੀ 'ਚ ਰਹੂਗਾ ਬਾਈ ਹਜੇ। ਬਾਈ ਇੱਕ ਵਾਰੀ ਫੋਨ ਨੰਬਰ ਬੋਲ ਦੇ ਆਪਣਾ, ਅੱਗੇ ਆ ਜਾ ਨੇੜੇ।
ਚੁਰਾਨਵੇਂ ਇੱਕ ਪਝੱਤਰ ਜੀ, ਪੰਦਰਾਂ ਇੱਕ ਤਰਤਾਲੀ।
ਇੱਕ ਵਾਰੀ ਫੇਰ ਬੋਲ ਦੇ।
ਚੁਰਾਨਵੇਂ ਇੱਕ ਪਝੱਤਰ ਪੰਦਰਾਂ ਇੱਕ ਤਰਤਾਲੀ।
ਲਓ ਮਿੱਤਰੋ, ਧੰਨਵਾਦ, ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ 'ਚ।